ਇੱਕ ਸਮਾਂ ਸੀ ਜਦੋਂ ਗਲੀਆਂ ਦੇ ਵਿੱਚ ਖਿਡੌਣੇ ਵੇਚਣ ਵਾਲੇ ਆਉਂਦੇ ਹੁੰਦੇ ਸੀ ਤਾਂ ਬੱਚੇ ਵੀ ਜਿਹੜਾ ਹੈ ਕਿੰਨੇ ਸਮੇਂ ਤੋਂ ਇੰਤਜ਼ਾਰ ਕਰਦੇ ਹੁੰਦੇ ਸੀ ਕਿ ਕਦੋਂ ਖਿਡੌਣੇ ਵਾਲੇ ਆਣ ਤਾਂ ਅਸੀਂ ਮਾਪਿਆਂ ਨੂੰ ਕਹਿ ਕੇ ਖਿਡੌਣੇ ਖਰੀਦੀਏ। ਪਰ ਸਮਾਂ ਜਿਵੇਂ ਜਿਵੇਂ ਬਦਲਦਾ ਜਾ ਰਿਹਾ, ਮੋਬਾਈਲ ਦਾ ਯੁੱਗ ਆਇਆ ਤਾਂ ਮੋਬਾਈਲ ਨੇ ਕਾਫੀ ਕੁਝ ਖੋਹ ਲਿਆ। ਕੰਮ ਕਿਸ ਤਰੀਕੇ ਦੇ ਨਾਲ ਚੱਲ ਰਿਹਾ? ਲੋਕ ਖਰੀਦਦੇ ਨੇ ਹੁਣ ਕਿ ਘਟ ਗਿਆ ਕੰਮ?
ਘਟ ਗਿਆ, ਬਹੁਤ ਘਟ ਗਿਆ ਜੀ ਕੰਮ, ਹੈ ਜੀ ਕੰਮ।
ਹੈ ਨਹੀਂ ਬਿਲਕੁਲ ਵੀ?
ਬਿਲਕੁਲ। ਹੁਣ ਤੁਹਾਡੇ ਸਾਹਮਣੇ ਹੀ ਹੈ, ਤੋਂ ਲੈ ਕੇ ਗਿਆ ਇੱਕ ਅੱਧਾ ਬਸ।
ਕਿਉਂ ਇਹ ਕੰਮ ਕਰ ਰਹੇ ਹੋ? ਕੀ ਮਜਬੂਰੀ ਤੁਹਾਡੀ?
ਮੈਂ ਔਰ ਮੇਰਾ ਬੇਟਾ, ਦੋ ਜਣੇ ਹਾਂ ਬਸ।
ਬਸ ਦੋ ਹੀ ਜਣੇ ਹੋ ਤੁਸੀਂ? ਘਰ ਪਰਿਵਾਰ ਦੇ ਵਿੱਚ ਹੋਰ ਕੋਈ ਨਹੀਂ?
ਨਾ, ਆਂਟੀ ਵੀ ਗੁਜ਼ਰ ਗਈ, ਨੂੰਹ ਉਹਦੀ ਵੀ ਜ਼ੀਰੋ ਕਰਕੇ ਚਲੇ ਗਈ ਸੀ।
ਕੀ ਹੋਇਆ ਕੀ ਸੀ ਅੰਕਲ?
ਬਸ ਗਰੀਬ ਘਰ ਦੀ ਕੁੜੀ ਲਿੱਤੀ ਸੀ। ਹੁਣ ਸਾਨੂੰ ਇਹ ਥੋੜ੍ਹਾ ਪਤਾ ਸੀ ਇਹਨਾਂ ਨੇ ਇਹ ਕਰਨਾ, ਜੋ ਪੈਸਾ ਉੱਧਰ ਚਲਾ ਜਾਂਦਾ ਸੀ।
ਮਕਾਨ ਤੁਹਾਡਾ ਆਪਣਾ ਸੀ?
ਹੁਣ ਨਹੀਂ, ਪਹਿਲੇ ਆਪਣਾ ਸੀ, ਫਿਰ ਹੁਣ ਕਿਰਾਏ ਤੇ ਆ ਗਿਆ ਸੀ, ਕਿਰਾਏ ਤੇ।
ਅੱਛਾ, ਹੁਣ ਕਿਰਾਏ ਤੇ ਰਹਿ ਰਹੇ ਹੋ, ਮਕਾਨ ਵੀ ਵਿਕ ਗਿਆ?
ਮਕਾਨ ਵੀ ਵਿਕ ਗਿਆ ਜੀ, ਕਿਰਾਏ ਤੇ ਰਹਿ ਰਿਹਾ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਜਿਵੇਂ ਤੁਸੀਂ ਦੱਸਿਆ ਕਿ ਸਿਰਫ ਸਾਰੇ ਦਿਨ ਕੰਮ ਕਰਕੇ 100 ਰੁਪਏ, 150 ਰੁਪਏ, ਬਸ ਇੰਨੀ ਕੁ ਦਿਹਾੜੀ ਬਚਣੀ।
ਮੁੰਡਾ ਆਟੋ ਚਲਾਉਂਦਾ।
ਘਰ ਦਾ ਕਿਰਾਇਆ ਨਿਕਲ ਜਾਂਦਾ?
ਜੋ ਕਰਦਾ ਥੋੜ੍ਹਾ ਬਹੁਤ ਮੈਂ ਕਰ ਲੈਂਦਾ ਗੁਜ਼ਾਰਾ, ਗੁਜ਼ਾਰਾ ਕਰਨਾ ਹੀ ਹੈ ਜੀ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਇੱਕ ਸਮਾਂ ਸੀ ਜਦੋਂ ਗਲੀਆਂ ਦੇ ਵਿੱਚ ਖਿਡੌਣੇ ਵੇਚਣ ਵਾਲੇ ਆਉਂਦੇ ਹੁੰਦੇ ਸੀ ਤਾਂ ਬੱਚੇ ਵੀ ਜਿਹੜਾ ਹੈ ਕਿੰਨੇ ਸਮੇਂ ਤੋਂ ਇੰਤਜ਼ਾਰ ਕਰਦੇ ਹੁੰਦੇ ਸੀ ਕਿ ਕਦੋਂ ਖਿਡੌਣੇ ਵਾਲੇ ਆਣ ਤਾਂ ਅਸੀਂ ਮਾਪਿਆਂ ਨੂੰ ਕਹਿ ਕੇ ਖਿਡੌਣੇ ਖਰੀਦੀਏ। ਤੇ ਰਿਸ਼ਤੇਦਾਰ ਵੀ ਜਿਹੜੇ ਹੁੰਦੇ ਸੀ, ਉਹ ਜਦੋਂ ਘਰ ਦੇ ਵਿੱਚ ਆਣਾ ਤਾਂ ਬੱਚਿਆਂ ਵਾਸਤੇ ਖਿਡੌਣੇ ਲੈ ਕੇ ਆਉਂਦੇ ਹੁੰਦੇ ਸੀ। ਪਰ ਸਮਾਂ ਜਿਵੇਂ ਜਿਵੇਂ ਬਦਲਦਾ ਜਾ ਰਿਹਾ, ਮੋਬਾਈਲ ਦਾ ਯੁੱਗ ਆਇਆ ਤਾਂ ਮੋਬਾਈਲ ਨੇ ਕਾਫੀ ਕੁਝ ਖੋਹ ਲਿਆ। ਸੋ ਹੁਣ ਬੱਚੇ ਜਿਹੜੇ ਨੇ ਉਹ ਮੋਬਾਈਲਾਂ ਦੇ ਵਿੱਚ ਹੀ ਗੇਮਾਂ ਖੇਡ ਰਹੇ ਨੇ, ਵੀਡੀਓਜ਼ ਦੇਖ ਰਹੇ ਨੇ, ਇਹਨਾਂ ਖਿਡੌਣਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸੋ ਇੱਕ ਅੰਕਲ ਜੀ ਮੌਜੂਦ ਨੇ ਇੱਥੇ, ਤੁਸੀਂ ਦੇਖ ਸਕਦੇ ਹੋ, ਜੋ ਲੋਕ ਜਿਹੜੇ ਸੀਗੇ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਖਿਡੌਣੇ ਵੇਚਿਆ ਕਰਦੇ ਸੀ ਤੇ ਲੋਕ ਵੀ ਖਰੀਦਦੇ ਹੁੰਦੇ ਸੀ, ਪਰ ਅੱਜ ਇਹ ਲੋਕ ਖਿਡੌਣਿਆਂ ਵਾਲੇ ਸੜਕਾਂ ਉੱਤੇ ਵੀ ਟਾਵੇਂ ਟਾਵੇਂ ਹੀ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ?
ਰਾਮ ਪ੍ਰਕਾਸ਼।
ਕਿੰਨੇ ਸਮੇਂ ਤੋਂ ਤੁਸੀਂ ਖਿਡੌਣਿਆਂ ਦਾ ਕੰਮ ਕਰ ਰਹੇ ਹੋ?
5-6 ਸਾਲ ਤੋਂ।
5-6 ਸਾਲ ਹੋ ਗਏ। ਅੰਕਲ, ਪਹਿਲਾਂ ਕੋਈ ਸਮਾਂ ਸੀ ਜਦੋਂ ਬੱਚੇ ਗਲੀਆਂ ਦੇ ਵਿੱਚ ਇੰਤਜ਼ਾਰ ਕਰਦੇ ਹੁੰਦੇ ਸੀ ਕਿ ਕਦੋਂ ਖਿਡੌਣੇ ਵਾਲਾ ਖਿਡੌਣੇ ਵੇਚਣ ਆਵੇ ਤੇ ਅਸੀਂ ਖਰੀਦੀਏ, ਪਰ ਅੱਜ ਗਲੀਆਂ ਦੇ ਵਿੱਚ ਤਾਂ ਕੀ ਖਿਡੌਣੇ ਵਾਲੇ, ਸੜਕਾਂ ਦੇ ਉੱਤੇ ਵੀ ਕਾਫੀ ਘੱਟ ਨਜ਼ਰ ਆ ਰਹੇ ਨੇ ਤੇ ਬੱਚੇ ਵੀ ਮੋਬਾਈਲਾਂ ਦੇ ਵਿੱਚ ਕਾਫੀ ਜ਼ਿਆਦਾ ਰੁੱਝੇ ਹੋਏ ਨੇ।
ਹਾਂਜੀ।
ਕੰਮ ਕਿਸ ਤਰੀਕੇ ਦੇ ਨਾਲ ਚੱਲ ਰਿਹਾ? ਲੋਕ ਖਰੀਦਦੇ ਨੇ ਹੁਣ ਕਿ ਘਟ ਗਿਆ ਕੰਮ?
ਘਟ ਗਿਆ, ਬਹੁਤ ਘਟ ਗਿਆ ਜੀ ਕੰਮ, ਹੈ ਜੀ ਕੰਮ।
ਹੈ ਨਹੀਂ ਬਿਲਕੁਲ ਵੀ?
ਬਿਲਕੁਲ। ਹੁਣ ਤੁਹਾਡੇ ਸਾਹਮਣੇ ਹੀ ਹੈ, ਤੋਂ ਲੈ ਕੇ ਗਿਆ ਇੱਕ ਅੱਧਾ ਬਸ।
ਜੀ।
ਹੋਰ।
ਸੋ ਤੁਹਾਡੀ ਉਮਰ ਕਿੰਨੀ ਹੈ?
67 ਸਾਲ।
67 ਸਾਲ।
ਹਾਂਜੀ।
ਤੇ ਅੰਕਲ, ਇੰਨੀ ਉਮਰ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਲੋਕ ਘਰਾਂ ਦੇ ਵਿੱਚ ਬੈਠੇ ਹੁੰਦੇ, ਆਰਾਮ ਕਰਦੇ ਨੇ। ਤੁਹਾਡੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ? ਕੀ ਮਜਬੂਰੀ ਤੁਹਾਡੀ?
ਮੈਂ ਔਰ ਮੇਰਾ ਬੇਟਾ, ਦੋ ਜਣੇ ਹਾਂ ਬਸ।
ਹੋਰ।
ਬਸ ਦੋ ਹੀ ਜਣੇ ਹੋ ਤੁਸੀਂ ਘਰ ਪਰਿਵਾਰ ਦੇ ਵਿੱਚ, ਹੋਰ ਕੋਈ ਨਹੀਂ?
ਨਾ, ਆਂਟੀ ਵੀ ਗੁਜ਼ਰ ਗਈ, ਨੂੰਹ ਦੀ ਵੀ ਜ਼ੀਰੋ ਕਰਕੇ ਚਲੇ ਗਈ ਸੀ।
ਕੀ ਹੋਇਆ ਕੀ ਸੀ ਅੰਕਲ?
ਬਸ ਗਰੀਬ ਘਰ ਦੀ ਕੁੜੀ ਲਿੱਤੀ ਸੀ। ਹੁਣ ਸਾਨੂੰ ਇਹ ਥੋੜ੍ਹਾ ਪਤਾ ਸੀ ਇਹਨਾਂ ਨੇ ਇਹ ਕਰਨਾ, ਜੋ ਪੈਸਾ ਉੱਧਰ ਚਲਾ ਜਾਂਦਾ ਸੀ।
ਮਕਾਨ ਤੁਹਾਡਾ ਆਪਣਾ ਸੀ?
ਹੁਣ ਨਹੀਂ, ਪਹਿਲੇ ਆਪਣਾ ਸੀ, ਫਿਰ ਹੁਣ ਕਿਰਾਏ ਤੇ ਆ ਗਿਆ ਸੀ, ਕਿਰਾਏ ਤੇ।
ਅੱਛਾ, ਹੁਣ ਕਿਰਾਏ ਤੇ ਰਹਿ ਰਹੇ ਹੋ, ਮਕਾਨ ਵੀ ਵਿਕ ਗਿਆ?
ਮਕਾਨ ਵੀ ਵਿਕ ਗਿਆ ਜੀ, ਕਿਰਾਏ ਤੇ ਰਹਿ ਰਿਹਾ।
ਸੋ ਅੰਕਲ, ਕਿਹੜੇ ਕਿਹੜੇ ਖਿਡੌਣੇ ਤੁਸੀਂ ਵੇਚ ਰਹੇ ਹੋ? ਤੁਹਾਡੇ ਕੋਲ ਕਿਹੜੇ ਕਿਹੜੇ ਹੈਗੇ ਨੇ?
ਆਹ ਦੇਖੋ ਖਿਡੌਣੇ, ਇਹ ਲੈ ਕੇ ਸਾਰੇ ਖਿਡੌਣੇ ਜਿਹੜੇ ਆ।
ਕਿੰਨੇ ਵਜੇ ਤੁਸੀਂ ਇੱਥੇ ਆਉਂਦੇ ਹੋ, ਕਿੰਨੇ ਵਜੇ ਤੱਕ ਖੜ੍ਹਦੇ ਹੋ?
ਮੈਂ ਸਵੇਰੇ 9:30 ਵਜੇ ਤੋਂ 1 ਵਜੇ ਤੱਕ, ਫਿਰ ਸ਼ਾਮੀ ਆਉਣਾ 5 ਵਜੇ ਤੇ 7:30 ਵਜੇ ਤੱਕ ਚਲਾ ਜਾਂਦਾ।
ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਕੀ ਹੋਣਾ ਜੀ, 100, 100, 150 ਬੱਚਾ ਬਸ।
ਬਸ 100-150 ਰੁਪਏ ਬਚਦਾ ਇੰਨੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ।
ਹਾਂਜੀ, ਹਾਂਜੀ।
ਸੋ ਅੰਕਲ, ਗੁਜ਼ਾਰਾ ਕਿਵੇਂ ਕਰਦੇ ਹੋ? ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ? ਕਿਉਂਕਿ 100-150 ਰੁਪਇਆ ਤਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਹੈ।
ਹਾਂ, ਬਹੁਤ ਘੱਟ ਹੈ। ਉਹ ਤਾਂ ਤੁਹਾਨੂੰ ਪਤਾ ਬਹੁਤ ਘੱਟ ਹੈ ਕਿ ਦਾਲ ਫੁਲਕਾ ਚੱਲੀ ਜਾ, ਉਹ ਵੀ ਬੜਾ।
ਲੋਕ ਆਉਂਦੇ ਨਹੀਂ, ਖਰੀਦਦੇ ਨਹੀਂ? ਖਰੀਦਦਾਰੀ ਜਿੱਦਾਂ ਪਹਿਲਾਂ ਸਮਾਂ ਸੀਗਾ, ਲੋਕ ਆਉਂਦੇ ਹੁੰਦੇ ਸੀ, ਕਿੰਨੇ ਖਿਡੌਣੇ ਵਿਕਦੇ ਹੁੰਦੇ ਸੀ, ਰਿਸ਼ਤੇਦਾਰ ਵੀ ਜਦੋਂ ਜਾਂਦੇ ਸੀ ਤਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਸੀ। ਅੱਜ ਕੋਈ ਨਹੀਂ ਲੈ ਕੇ ਜਾਂਦਾ।
ਨਾ ਨਾ, ਕੋਈ ਜਿਹੜਾ ਵੀ ਆਉਂਦਾ ਇਹ 10 ਦਾ ਲਾ ਲਾ, 5 ਦਾ ਲਾ ਲਾ, ਬਸ ਚਲੇ ਜਾਂਦੇ ਆ ਕਹਿ ਕੇ।
ਸੋ ਹੁਣ ਪਹਿਲਾਂ ਵਰਗੀ ਡਿਮਾਂਡ ਨਹੀਂ ਹੈਗੀ।
ਨਹੀਂ, ਬਸ ਪਹਿਲੇ ਵਾਲੀ ਡਿਮਾਂਡ ਨਹੀਂ ਆਈ, ਬਿਲਕੁਲ ਡਿਮਾਂਡ ਨਹੀਂ ਹੈਗੀ ਪਹਿਲੇ ਵਾਲੀ।
ਤੇ ਅੰਕਲ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਜਿਵੇਂ ਤੁਸੀਂ ਦੱਸਿਆ ਕਿ ਸਿਰਫ ਸਾਰੇ ਦਿਨ ਕੰਮ ਕਰਕੇ 100 ਰੁਪਏ, 150 ਰੁਪਏ, ਬਸ ਇੰਨੀ ਕੁ ਦਿਹਾੜੀ ਬਚਣੀ।
ਹਾਂਜੀ, ਇੰਨੀ ਦਿਹਾੜੀ ਬਚਦੀ ਹੈ ਜੀ। ਮੁੰਡਾ ਆਟੋ ਚਲਾਉਂਦਾ।
ਘਰ ਦਾ ਕਿਰਾਇਆ ਨਿਕਲ ਜਾਂਦਾ?
ਆਟੋ ਚਲਾਉਂਦਾ ਜੀ ਮੁੰਡਾ, ਉਹ ਥੋੜ੍ਹਾ ਵਾਲਾ ਕਿਉਂ ਕਰ, ਥੋੜ੍ਹਾ ਵਾਲਾ ਮੈਂ ਕਰ ਲੈਂਦਾ ਗੁਜ਼ਾਰਾ, ਗੁਜ਼ਾਰਾ ਕਰਨਾ ਹੀ ਹੈ ਜੀ।
ਇੰਨਾ ਗਰਮੀ ਦਾ ਸਮਾਂ ਹੈ ਜਿਸ ਦੇ ਵਿੱਚ ਧੁੱਪ ਦੇ ਵਿੱਚ ਤੁਸੀਂ ਖੜ੍ਹ ਕੇ ਖਿਡੌਣੇ ਵੇਚ ਰਹੇ ਹੋ, ਗੁਜ਼ਾਰਾ ਵੀ ਨਹੀਂ ਹੋ ਰਿਹਾ, ਕਮਾਈ ਵੀ ਨਹੀਂ ਹੋ ਰਹੀ ਤੇ ਬਿਮਾਰੀ ਵੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਗਰਮੀ ਦੇ ਵਿੱਚ ਜਦੋਂ ਖੜ੍ਹੇ ਹੋ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ?
ਮੁਸ਼ਕਿਲਾਂ ਬਹੁਤ ਆਉਂਦੀਆਂ, ਫਿਰ ਕੀ ਕਰੀਏ ਜੀ, ਮੁਸ਼ਕਿਲਾਂ ਬਹੁਤ ਆਉਂਦੀਆਂ, ਫਿਰ ਕੀ ਕਰੀਏ ਹੁਣ ਦੱਸੋ।
ਤੇ ਜਦੋਂ ਅੰਕਲ ਮੌਸਮ ਖਰਾਬ ਹੋ ਜਾਂਦਾ ਹੋਊਗਾ, ਮੀਂਹ ਹਨੇਰੀ ਵਾਲਾ ਮੌਸਮ ਹੋ ਜਾਂਦਾ ਹੋਊਗਾ, ਉਦੋਂ ਤਾਂ ਤੁਹਾਨੂੰ ਫਿਰ ਘਰ ਦੇ ਵਿੱਚ ਜਾਣਾ ਪੈਂਦਾ ਹੋਊਗਾ, ਉਦੋਂ ਤਾਂ ਹੋਰ ਘੱਟ ਪੈਸੇ ਜਿਹੜੇ ਤੁਹਾਡੇ ਬਣਦੇ ਹੋਣਗੇ।
ਹਾਂ, ਘਰ ਹਨੇਰੀ ਹਨੇਰੀ ਹੋਵੇ ਤੇ ਜਦੋਂ ਹਨੇਰੀ ਹੋਵੇ, ਬਾਰਿਸ਼ ਹੋਵੇ, ਫਿਰ ਘਰ ਹੀ ਬਹਿਣਾ, ਹੋਰ ਕੀ ਕਰਨਾ।
ਹਾਂਜੀ।
ਸੋ ਬਿਲਕੁਲ ਅੰਕਲ ਜੀ ਨਾਲ ਗੱਲਬਾਤ ਕੀਤੀ, ਕਿਵੇਂ ਇਹਨਾਂ ਨੇ ਦੱਸਿਆ ਕਿ 100 ਰੁਪਏ ਤੋਂ ਲੈ ਕੇ 150 ਰੁਪਏ ਤੱਕ ਅੱਜ ਦੇ ਸਮੇਂ ਦੇ ਵਿੱਚ ਪੂਰੇ ਦਿਨ ਦੇ ਵਿੱਚ ਇਹਨਾਂ ਦੀ ਦਿਹਾੜੀ ਪੈਂਦੀ ਹੈ। ਖਿਡੌਣੇ ਜੋ ਪਿੱਛੇ ਪਹਿਲੇ ਸਮੇਂ ਦੇ ਵਿੱਚ ਇੰਨੇ ਜ਼ਿਆਦਾ ਲੋਕ ਖਰੀਦਦੇ ਹੁੰਦੇ ਸੀ, ਅੱਜ ਜ਼ਮਾਨਾ ਬਦਲ ਗਿਆ ਤੇ ਇਹਨਾਂ ਖਿਡੌਣਿਆਂ ਨੂੰ ਕੋਈ ਪੁੱਛਦਾ ਤੱਕ ਨਹੀਂ, ਖਰੀਦਦਾ ਤੱਕ ਨਹੀਂ ਤੇ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਗੁਜ਼ਾਰਾ ਵੀ ਨਹੀਂ ਹੋ ਰਿਹਾ। ਗਰਮੀ ਦਾ ਮੌਸਮ ਹੈ ਤੇ ਉਸ ਦੇ ਵਿੱਚ ਵੀ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਮੀਂਹ ਹਨੇਰੀ ਦਾ ਜਦੋਂ ਮੌਸਮ ਆਉਂਦਾ ਤਾਂ ਉਦੋਂ ਵੀ ਕੰਮ ਦੇ ਵਿੱਚ ਬੜਾ ਫਰਕ ਦੇਖਣ ਨੂੰ ਮਿਲਦਾ ਹੈ, ਘਰ ਜਾਣਾ ਪੈਂਦਾ ਹੈ ਕਿਉਂਕਿ ਮੀਂਹ ਹਨੇਰੀ ਜਦੋਂ ਆ ਜਾਵੇ ਤਾਂ ਇੱਥੇ ਕੋਈ ਛੱਤ ਨਹੀਂ ਹੈ ਜਿੱਥੇ ਇਹ ਖੜ੍ਹ ਕੇ ਆਪਣਾ ਕੰਮ ਕਰ ਸਕਣ, ਤਾਂ ਉਸ ਸਮੇਂ ਹੋਰ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਜਦੋਂ ਤੁਸੀਂ ਇੱਥੋਂ ਦੀ ਲੰਘੋ ਤਾਂ ਇਹਨਾਂ ਦੇ ਕੋਲ ਖਿਡੌਣੇ ਜ਼ਰੂਰ ਖਰੀਦੋ ਤਾਂ ਕਿ ਇਹਨਾਂ ਦਾ ਜਿਹੜਾ ਦਿਨਚਰਿਆ ਜਿਹੜੀ ਹੈ, ਜਿਹੜਾ ਦਿਨ ਦਾ ਇਹ ਦਿਹਾੜੀ ਹੈ, ਉਹ ਵੱਧ ਪਾ ਸਕਣ। ਅੰਕਲ ਜੀ, ਸਮਾਂ ਤਾਂ ਤੁਸੀਂ ਦੱਸਤਾ, ਕਿਹੜੀ ਜਗ੍ਹਾ ਤੇ ਖੜਦੇ ਹੋ?
ਹਾਂਜੀ।
ਜੇ ਲੋਕਾਂ ਨੇ ਤੁਹਾਡੀ ਮਦਦ ਕਰਨੀ ਹੋਵੇ, ਤੁਹਾਡੇ ਤੋਂ ਖਿਡੌਣੇ ਖਰੀਦਦੇ ਹੋਣ ਤਾਂ ਕਿਹੜੀ ਜਗ੍ਹਾ ਤੇ ਆਣ?
ਇੱਥੇ 3 ਨੰਬਰ ਡਿਵੀਜ਼ਨ ਡਾਕਟਰ ਹੰਸਰਾਜ ਦੇ ਕੋਲ ਖੜਾ ਹੁੰਦਾ ਮੈਂ।
ਸੋ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਕੋਲ ਹੀ ਖੜਦੇ ਹੋ?
ਹਾਂ, ਵੈਸ਼ਨੋ ਦੇਵੀ ਮੰਦਿਰ ਕੋਲ ਖੜਦੇ ਹਾਂ।
ਸ਼ਾਮ ਨੂੰ ਵੀ?
ਸ਼ਾਮੀ ਉਹ ਕੱਪ ਗਲਾਸ ਵਾਲਾ ਉੱਥੇ ਖੜਦੇ ਆ।
ਸੋ ਬਿਲਕੁਲ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਦੇ ਕੋਲ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਕੋਲ ਇਹ ਅੰਕਲ ਖੜਦੇ ਨੇ, ਤਾਂ ਜ਼ਰੂਰ ਇਹਨਾਂ ਦੇ ਕੋਲ ਪਹੁੰਚ ਕੇ ਇਹਨਾਂ ਦੀ ਜਿਹੜੀ ਹੈ ਇਹਨਾਂ ਕੋਲੋਂ ਖਿਡੌਣੇ ਖਰੀਦ ਕੇ ਤਾਂ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਵੀ ਘਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਹੋ ਸਕੇ। ਲੁਧਿਆਣਾ ਤੋਂ ਦੀਪਕ ਕਤਿਆਲ the city headlines.